ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਹੋਰ ਜੀ ਠੀਕ ਹੋ ਸਾਰੇ ਜਣੇ? ਅੱਜ ਵੀਰੇ ਆਪਾਂ ਲੈ ਕੇ ਆਏ ਤੁਹਾਡੇ ਲਈ ਨਵੀਂ ਵੀਡੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਨਵੀਆਂ ਨਵੀਆਂ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਜੀ ਤਾਰੇ ਮੀਰੇ ਤੇ ਵੀਰੇ, ਸਾਬਤਾ ਤਾਰਾ ਮੀਰਾ ਵੀਰੇ। ਹੋਰ ਦੱਸੋ ਜੀ, ਠੀਕ ਠਾਕ ਸਾਰੇ ਜਣੇ? ਕਬੂਤਰ ਠੀਕ ਨੇ ਵੀਰੇ ਸਾਰਿਆਂ ਦੇ ਜੀ? ਘਰ ਪਰਿਵਾਰ, ਆਪਣੇ ਬੱਚੇ ਕਢਵਾਏ ਨੇ ਕਿਵੇਂ ਨੇ ਜੀ ਸਾਰਿਆਂ ਦੇ, ਠੀਕ ਨੇ? ਪਰਮਾਤਮਾ ਸਭ ਦਾ ਘਰ ਪਰਿਵਾਰ ਸਾਰਿਆਂ ਦੇ ਕਬੂਤਰ ਠੀਕ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਆ ਵੀਰੇ ਆਪਣੇ ਚਾਰ ਬੱਚੇ ਨੇ ਜੀ, ਇਹ ਨਵੇਂ ਬੱਚੇ ਪਾਲ ਰਹੇ ਨੇ ਜੀ। ਇਹਨਾਂ ਨੂੰ ਹੁਣ ਧੁੱਪਾਂ 'ਚ ਛੱਡਿਆ ਹੋਇਆ ਅੱਜ। ਇਹ ਬੱਚੇ ਨਾ ਥੋੜ੍ਹੇ ਜਿਹੇ ਮਾਜੂ ਜਿਹੇ ਰਹਿ ਗਏ ਜੀ। ਸਹੀ ਤੁਹਾਨੂੰ ਪਤਾ ਹੀ ਹੈ ਸਿਆਲਾਂ ਦੇ ਬੱਚੇ ਕਿਹੋ ਜਿਹੇ ਹੁੰਦੇ ਨੇ। ਆਹ ਦੋ ਬੱਚੇ ਜਾਣੀ ਪੂਰੇ ਵਧੀਆ ਨੇ, ਇਹਨਾਂ ਦੀ ਆਪਾਂ ਵੀਡੀਓ ਵੀ ਪਾਈ ਸੀਗੀ ਜੀ। ਆਹ ਦੇਖ ਲਓ ਜੀ, ਆਹ ਬੱਚੇ ਦੋਵੇਂ ਪੂਰੇ ਵਧੀਆ ਨਿੱਗਰ ਨੇ। ਆਹ ਇਹ ਤੋਂ ਥੋੜ੍ਹਾ ਜਿਹਾ ਨਿੱਗਰ। ਇਹ ਬੱਚੇ ਜਾਣੀ ਪੂਰੇ ਵਧੀਆ ਨੇ ਜੀ। ਤੇ ਬਾਕੀ ਆਪਣੇ ਚਾਰ ਬੱਚੇ ਵੀਰੇ ਛਤਰੀ 'ਤੇ ਬਿਠਾਏ ਹੋਏ ਨੇ ਜੀ। ਇਹ ਚਾਰ ਨੇ ਵੀਰੇ, ਚਾਰੇ ਆਪਣੇ ਉੱਡੇ ਹੋਏ ਨੇ, ਗਿਝਾਏ ਹੋਏ ਨੇ, ਆਪਾਂ ਤਾਂ ਹੀ ਦੁਬਾਰਾ ਬਿਠਾਏ ਨੇ ਜੀ, ਵੀ ਧੁੱਪਾਂ ਹੀ ਲੱਗਦੀ ਰਹੇ। ਇਹ ਬੱਚੇ ਸਾਰੇ ਆਪਣੇ ਗਿੱਝੇ ਹੋਏ ਨੇ ਜੀ। ਇਹ ਕਬੂਤਰੀਆਂ ਬੈਠੀਆਂ ਨੇ ਬੱਚੇ ਵੱਡੀਆਂ ਜੀ। ਠੀਕ ਹੈ ਜੀ। ਹੋਰ ਠੀਕ ਠਾਕ ਜੀ ਸਾਰੇ? ਇੱਧਰ ਆਪਣੇ ਬੜੇ ਕਬੂਤਰ ਬੱਚੇ ਪਾਲਦੇ ਨੇ ਸਾਰੇ ਜੀ। ਤੇ ਵੀਰੇ ਆਪਾਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ ਵੀਰੇ ਤਾਰੇ ਮੀਰੇ ਦੇ ਕੀ ਫਾਇਦੇ ਨੇ ਤੇ ਕਿਵੇਂ ਜੀ ਪਾਉਣਾ ਚਾਹੀਦਾ ਇਹ। ਇਹ ਤਾਰਾ ਮੀਰਾ ਪੂਰੀ ਵਧੀਆ ਕੁਆਲਿਟੀ ਦਾ ਜੀ। ਆਹ ਲਓ ਜੀ, ਇਹ ਆ ਤਾਰਾ ਮੀਰਾ। ਇਹ ਵੀਰੇ ਬਹੁਤ ਜ਼ਿਆਦਾ ਵਧੀਆ ਜੀ ਕਬੂਤਰਾਂ ਲਈ, ਇਹ ਸਿਆਲਾਂ ਦੇ ਵਿੱਚ ਪਾਉਣਾ ਜੀ। ਇਹ ਵੈਸੇ ਤਾਂ ਆਪਾਂ ਬੜੇ ਕਬੂਤਰਾਂ ਨੂੰ ਤਾਂ ਵੀਰੇ 12 ਮਹੀਨੇ 30 ਦਿਨ ਪਾ ਸਕਦੇ ਹਾਂ ਵੀ, ਜਾਣੀ ਉੱਡਣ ਵਾਲੇ ਕਬੂਤਰਾਂ ਨੂੰ ਜੀ ਇਹ ਆਪਾਂ ਸਿਰਫ ਸਿਆਲਾਂ ਦੇ ਵਿੱਚ ਪਾਉਣਾ, ਠੀਕ ਹੈ ਜੀ। ਜਿਵੇਂ ਆਪਾਂ ਦਾਣਾ ਰਲਾਇਆ ਹੋਇਆ ਵੀਰੇ, ਤੇ ਆਪਾਂ ਉਹਦੇ ਵਿੱਚ ਵੀ ਮਿਕਸ ਕਰਦੇ ਹਾਂ, ਮਿਕਸ ਕਰ ਸਕਦੇ ਵੀ ਹਾਂ ਤੇ ਕਰ ਲਓ ਤਾਂ ਵੀ ਵਧੀਆ ਜੀ। ਨਹੀਂ ਫਿਰ ਵੀਰੇ ਜਿਹੜੇ ਬੰਦੇ ਨੂੰ ਵੀ ਖੁਰਾਕ ਲਹਿਦਾ ਲਹਿਦਾ ਪਾਉਣ ਵਧੀਆ ਲੱਗਦੀ ਆ, ਵੀ ਅਸੀਂ ਕਬੂਤਰਾਂ ਨੂੰ ਲਹਿਦਾ ਲਹਿਦਾ ਖੁਰਾਕ ਪਾਈਏ, ਵੀ ਇੱਕ ਦਿਨ ਹੋਰ ਜਾਂ ਦੂਜੇ ਦਿਨ ਹੋਰ, ਸ਼ਾਮ ਟਾਈਮ ਹੋਰ, ਉਹ ਵੀਰ ਕੀ ਕਰਨ ਜੀ, ਐ ਮੁੱਠੀ ਭਰਨ, ਇੰਨੀ ਮੁੱਠੀ ਟਰੇਆਂ ਦੇ ਵਿੱਚ ਪਾ ਦਿਆ ਕਰਨ ਡੇਲੀ ਇੱਕ ਟਾਈਮ, ਚਾਹੇ ਸਵੇਰੇ ਸਵੇਰੇ ਪਾ ਦਿਆ ਕਰਨ, ਸਭ ਤੋਂ ਵਧੀਆ ਵੀ ਜਿਹੜੇ ਸਾਰੇ ਕਬੂਤਰ ਇੱਕ ਇੱਕ ਦੋ ਦੋ ਦਾਣੇ ਚੁੱਕ ਲੈਣ ਜੀ। ਇਹਦੇ ਨਾਲ ਵੀਰੇ ਫਾਇਦੇ ਇਹਦੇ ਇਹ ਨੇ ਜੀ, ਇੱਕ ਤਾਂ ਕਬੂਤਰਾਂ ਦੀਆਂ ਜੂਨਾਂ ਨਹੀਂ ਪੈਂਦੀਆਂ, ਦੂਜਾ ਜੀ ਇਹ ਗਰਮ ਬਹੁਤ ਹੁੰਦਾ, ਅਤੇ ਇੱਕ ਨਾ ਜੀ ਇਹ ਮੇਨ ਕੰਮ ਇਹਦਾ ਇਹ ਹੈ ਜੀ, ਇਹ ਪੋਟੇ ਦੇ ਵਿੱਚ ਜ਼ਿਆਦਾ ਗੰਦਗੀ ਨਹੀਂ ਬਣਨ ਦਿੰਦਾ ਹੈਗਾ ਜੀ, ਪੋਟੇ ਦੀ ਸਫਾਈ ਕਰੀ ਜਾਂਦਾ ਜੀ ਨਾਲ ਦੀ ਨਾਲ ਇਹ। ਇੱਕ ਥੋੜ੍ਹਾ ਕੜੱਤਣ ਦੇ ਹੁੰਦਾ ਇਹ, ਇਹਨੂੰ ਛੇਤੀ ਜੂਨਾਂ ਨਹੀਂ ਪੈਣ ਦਿੰਦਾ ਕਬੂਤਰ ਦੇ ਅੰਦਰ ਇਹ। ਕੁੱਲ ਮਿਲਾ ਕੇ ਵੀਰੇ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਕਬੂਤਰਾਂ ਨੂੰ, ਇਹ ਪਾਉਣਾ ਬਹੁਤ ਜ਼ਰੂਰੀ ਹੈ ਜੀ ਸਿਆਲਾਂ ਦੇ ਵਿੱਚ। ਕਬੂਤਰ ਢਿੱਲਾ ਨਹੀਂ ਹੋਊਗਾ ਵੀਰੇ, ਛੇਤੀ ਬਿਮਾਰ ਨਹੀਂ ਹੁੰਦੇ ਜਿਹਨੂੰ ਤਾਰਾ ਮੀਰਾ ਪੈਂਦਾ ਹੋਊਗਾ। ਕਬੂਤਰ ਤੁਸੀਂ ਦੇਖੋਗੇ ਲਹਿਦੀ ਵੀ ਜਾਣੀ ਚਮਕ ਮਾਰਦੇ ਹੁੰਦੇ ਨੇ, ਐਨ ਪੂਰੇ ਕਰੰਟ ਫੜਦੇ ਨੇ ਕਬੂਤਰ ਆਪਣੇ ਆਪ ਜੀ। ਠੀਕ ਹੈ ਜੀ, ਪਤਾ ਲੱਗਦਾ ਵੀ ਹਾਂ ਜੀ ਕੁਛ ਪਾਇਆ ਹੋਇਆ ਕਬੂਤਰਾਂ ਨੂੰ। ਨਹੀਂ ਤੁਸੀਂ ਦੇਖਦੇ ਹੋ ਸਿਆਲਾਂ ਜਿਹਿਆਂ ਦੇ ਵਿੱਚ ਆ ਕੇ ਨਾ ਜੀ ਕਬੂਤਰ ਢਿੱਲੇ ਢਿੱਲੇ ਜਿਹੇ ਬਹਿਣ ਲੱਗ ਜਾਂਦੇ ਨੇ। ਜਿਹੜੇ ਕਬੂਤਰਾਂ ਨੂੰ ਖੁਰਾਕ ਚੰਗੀ ਪਈ ਹੋਊਗੀ ਨਾ ਜੀ, ਉਹ ਕਬੂਤਰ ਕਦੇ ਵੀ ਠੰਡ ਨਹੀਂ ਮੰਨਣਗੇ, ਕਿਉਂਕਿ ਕਬੂਤਰ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਵੀ ਗਰਮ ਬਹੁਤ ਹੁੰਦਾ। ਤਾਂ ਕਰਕੇ ਜੀ ਵੀ ਇਹਨੂੰ ਤਾਂ ਜੇ ਖੁਰਾਕ ਚੰਗੀ ਪਵੇ ਤਾਂ ਇਹ ਬਿਮਾਰ ਨਾ ਹੋਣ ਜੀ ਛੇਤੀ। ਜਿਵੇਂ ਦਾਣਾ ਵਧੀਆ ਪੈਂਦਾ ਜੀ, ਨਾ ਫਿਰ ਇਹਨਾਂ ਦੇ ਅੰਦਰ ਜੂਨ ਪੈਣੀ ਆ। ਜਦ ਜੂਨਾਂ ਬਣ ਗਈਆਂ ਕਬੂਤਰ ਦੇ ਅੰਦਰ ਜੀ, ਫਿਰ ਇਹ ਕਬੂਤਰ ਨੇ ਬੋਦਾ ਹੋਣਾ ਅੰਦਰੋਂ, ਕਿਉਂਕਿ ਜਿਹੜੀ ਖੁਰਾਕ ਆ ਜੀ ਉਹ ਸਾਰੀ ਜੂਨਾਂ ਨੇ ਖਿੱਚੀ ਜਾਣੀ ਹੈ, ਕਬੂਤਰਾਂ ਨੂੰ ਕੋਈ ਖੁਰਾਕ ਨਹੀਂ ਲੱਗਣੀ ਹੈਗੀ, ਪਤਾ ਹੀ ਹੈ ਤੁਹਾਨੂੰ। ਉਦੋਂ ਫਿਰ ਕਬੂਤਰ ਕਮਜ਼ੋਰ ਹੋਣਾ ਜੀ, ਫਿਰ ਕਬੂਤਰ ਨੇ ਮਾੜਾ ਹੋਣਾ, ਫਿਰ ਸਾਰੀਆਂ ਬਿਮਾਰੀਆਂ ਸ਼ੁਰੂ ਨੇ ਜੀ ਉੱਥੋਂ, ਜਾਂ ਕਬੂਤਰ ਠੀਕ ਹੀ ਨਹੀਂ ਹੈਗਾ, ਤੰਦਰੁਸਤ ਹੀ ਨਹੀਂ ਤੁਹਾਡਾ। ਫਿਰ ਉੱਡਣ ਵਾਲੇ ਕਬੂਤਰਾਂ 'ਚ ਵੀ ਆਹੀ ਗੱਲ ਆ ਜਾਂਦੀ ਆ, ਜਦੋਂ ਉੱਡਣ ਵਾਲੇ ਕਬੂਤਰ ਨਹੀਂ ਤੰਦਰੁਸਤ ਜੀ, ਫਿਰ ਉਹ ਊਈਂ ਇਕੱਠੇ ਜਿਹੇ ਹੋ ਹੋ ਬੈਠੀ ਜਾਂਦੇ ਹੁੰਦੇ ਨੇ, ਮੱਚ ਜੇ ਮਰ ਜਾਂਦੇ ਨੇ, ਸਾਜਰੀ ਬਹਿਣ ਲੱਗ ਜਾਂਦੇ ਨੇ ਜੀ, ਜਾਂਦੇ ਨਹੀਂ ਉੱਤੇ ਤਾਂ ਉਹ ਥੱਲੇ ਥੱਲੇ ਫਿਰੀ ਜਾਂਦੇ ਹੁੰਦੇ ਨੇ ਜੀ। ਅਤੇ ਜਾਣੀ ਆਪਾਂ ਤਾਂ ਵੀਰੇ ਕਬੂਤਰਾਂ ਨੂੰ ਤਾਰਾ ਮੀਰਾ ਪਾਉਂਦੇ ਹਾਂ ਪੱਕਾ ਹੀ, ਤਾਰਾ ਮੀਰਾ ਵੀ, ਅਲਸੀ ਵੀ, ਗੁੱਲੀ ਡੰਡਾ ਵੀ, ਬਾਜਰਾ ਵੀ, ਕਾਲੇ ਛੋਲੇ ਵੀ, ਦਲਮੇ ਛੋਲੇ ਵੀ, ਮੋਠ, ਠੀਕ ਹੈ ਜੀ। ਦਾਣਾ ਤਾਂ ਤੁਹਾਨੂੰ ਪਤਾ ਕਣਕ ਦੇ ਦਾਣੇ ਤਾਂ ਪੱਕੇ ਪੈਣੇ ਹੀ ਪੈਣੇ ਨੇ ਜੀ।
ਇਹਦੀ ਮਾਤਰਾ ਵੀ ਵੀਰੇ ਆਪਾਂ ਆਹੀ ਪਾ ਸਕਦੇ ਹਾਂ ਜੀ, ਜਿਵੇਂ 20 ਕਿਲੋ ਦਾਣਾ ਰਲਾਇਆ ਹੋਇਆ ਤੇ ਆਪਣਾ ਉਹਦੇ 'ਚ 2 ਕਿਲੋ ਤਾਰਾ ਮੀਰਾ ਪਾ ਲਓ ਜੀ, ਬਹੁਤ ਆ ਜੀ ਇੰਨਾ ਕੁ। 2 ਕਿਲੋ ਹੀ ਅਲਸੀ, ਠੀਕ ਹੈ ਜੀ, 5 ਕਿਲੋ ਛੋਲੇ। ਛੋਲਿਆਂ ਦੇ ਵੀ ਬਹੁਤ ਫਾਇਦੇ ਨੇ ਵੀਰੇ, ਜੇ ਕੋਈ ਬੰਦਾ ਨਹੀਂ ਛੋਲੇ ਪਾਉਂਦਾ ਤਾਂ ਉਹ ਪਾਇਆ ਕਰੋ ਜ਼ਰੂਰ ਵੀਰੇ। ਛੋਲਿਆਂ ਦੇ ਵੀ ਬਹੁਤ ਫਾਇਦੇ ਨੇ, ਕਬੂਤਰ ਤੰਦਰੁਸਤ ਹੁੰਦੇ ਨੇ, ਠੀਕ ਹੈ ਜੀ। ਯਾਨੀ ਆਹ ਤਾਰਾ ਮੀਰਾ ਜ਼ਰੂਰ ਐਡ ਕਰਕੇ ਦੇਖੋ ਵੀ ਐਤਕੀ ਖੁਰਾਕ ਦੇ ਵਿੱਚ। ਤੁਸੀਂ ਤਾਂ ਵੈਸੇ ਪਾਉਂਦੇ ਹੀ ਹੋਣਗੇ ਬਹੁਤ ਵੀਰ, ਜਿਹੜੇ ਵੀਰ ਨਹੀਂ ਪਾਉਂਦੇ ਉਹ ਤਾਰਾ ਮੀਰਾ ਪਾਓ, ਕਬੂਤਰ ਅੰਦਰ ਜੂਨਾਂ ਨਹੀਂ ਪੈਣੀ ਹੈ ਜੀ, ਠੀਕ ਹੈ ਜੀ। ਤੇ ਰਿਜ਼ਲਟ ਮੇਰਾ ਵੀਰ ਦੱਸਿਓ ਫਿਰ ਜਾ ਕੇ ਫਰਵਰੀ ਮਾਰਚ ਦੇ ਵਿੱਚ ਕੀ ਰਿਜ਼ਲਟ ਮਿਲੇ, ਠੀਕ ਹੈ ਜੀ। ਚਲੋ ਧੰਨਵਾਦ ਵੀਰੇ ਸਾਰਿਆਂ ਦਾ ਜੀ, ਓਕੇ ਜੀ।